ਤਾਂ ਇਸ ਵੇਲੇ ਦੀ ਵੱਡੀ ਖਬਰ ਸਮਾਣਾ ਤੋਂ ਆ ਰਹੀ ਹੈ, ਜਿੱਥੇ ਕਿ ਸਕੂਲੀ ਬੱਚਿਆਂ ਨਾਲ ਭਰੀ ਇੱਕ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਜੀ ਹਾਂ, ਇਸ ਵੈਨ ਵਿੱਚ ਕਈ ਬੱਚੇ ਸਵਾਰ ਸੀ, ਜਿਨ੍ਹਾਂ ਵਿੱਚੋਂ 7 ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਵੈਨ ਨੂੰ ਚਲਾ ਰਿਹਾ ਚਾਲਕ ਵੀ ਮੌਕੇ ਤੇ ਹੀ ਮਾਰਿਆ ਗਿਆ ਹੈ। ਤਾਂ ਪਟਿਆਲਾ ਦੇ ਸਮਾਣਾ ਤੇ ਪਿੰਡ ਨਸੂਪੁਰ ਕੋਲ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਸਕੂਲੀ ਵੈਨ ਜੋ ਕਿ ਬੱਚਿਆਂ ਨੂੰ ਘਰ ਵਾਪਸ ਛੱਡਣ ਜਾ ਰਹੀ ਸੀ, ਰਸਤੇ ਵਿੱਚ ਟਿੱਪਰ ਦੇ ਨਾਲ ਟਕਰਾ ਜਾਂਦੀ ਹੈ। ਇਸ ਦੌਰਾਨ ਗੱਡੀ 'ਚ ਸਵਾਰ ਕਰੀਬ 7 ਬੱਚੇ ਮੌਤ ਦਾ ਸ਼ਿਕਾਰ ਹੋ ਜਾਂਦੇ ਨੇ, ਉੱਥੇ ਹੀ ਡਰਾਈਵਰ ਵੀ ਮੌਕੇ ਤੇ ਹੀ ਦਮ ਤੋੜ ਦਿੰਦਾ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਜਿੰਦਾ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬੱਚਿਆਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹਾਲਾਂਕਿ ਕੁਝ ਬੱਚਿਆਂ ਨੂੰ ਹਸਪਤਾਲਾਂ ਵਿੱਚ ਭਰਤੀ ਕਰਵਾਉਣ ਦੀ ਵੀ ਸੂਚਨਾ ਮਿਲੀ ਹੈ।
ਜਿਹੜਾ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਹੈ, ਉਹਦੇ ਬੱਚੇ ਸੀਗੇ, ਇਨੋਵਾ ਚ ਆ ਰਹੇ ਸੀ ਉਹ। ਤੇ ਜੋ ਉੱਥੇ ਦੇ ਮੌਕੇ ਦੇ ਜਿਹੜੇ ਸੀਗੇ, ਜਿਨ੍ਹਾਂ ਨੇ ਦੇਖਿਆ ਹਾਦਸਾ, ਉਹ ਇਹ ਦੱਸ ਰਿਹਾ ਵੀ ਉਹ ਇਨੋਵਾ ਵਾਲਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਤੇ ਜਿਹੜਾ ਇੱਕ ਟਿੱਪਰ ਸੀ, ਉਹ ਬਹੁਤ ਤੇਜ਼ ਸਪੀਡ ਤੇ ਆਇਆ ਸਾਹਮਣੇ। ਉਹ ਕਿਸੇ ਨੂੰ ਟੇਕ ਓਵਰ ਕਰਨ ਦੇ ਚੱਕਰ 'ਚ ਉਹਨੇ ਬਹੁਤ ਜ਼ੋਰ ਦੀ ਹੈਡ ਔਨ ਬੈਂਕ ਕੀਤਾ ਤੇ ਉਹਦੇ ਨਾਲ ਜਿਹੜਾ ਹੈਗਾ ਹੁਣ ਤੱਕ ਜਿਹੜਾ ਹੈਗਾ ਚਾਰ ਦੀ ਤਾਂ ਮੌਕੇ ਤੇ ਜੀ, ਇੱਕ ਦੀ ਹਸਪਤਾਲ ਚ ਆ ਕੇ ਇੱਥੇ ਤੇ ਇੱਕ ਦੀ ਅੰਬਰ ਦੇ ਵਿੱਚ ਤੇ ਇੱਕ ਡਰਾਈਵਰ ਜਿਹੜਾ ਇਨੋਵਾ ਦਾ, ਉਹ ਵੀ ਮੌਕੇ ਤੇ ਮਾਰਿਆ ਗਿਆ ਵਿਚਾਰਾ। ਤੇ ਬਹੁਤ ਦਰਦਨਾਕ ਹਾਦਸਾ ਹੈ ਜੀ, ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਔਰ ਅਸੀਂ ਜਿਹੜੇ ਬਾਕੀ ਦੇ ਬੱਚੇ ਆ, ਉਹਨਾਂ ਦੀ ਇਸ ਵੇਲੇ ਜਿਹੜਾ ਸਾਡਾ ਪਹਿਲਾ ਕੰਮ ਹੈ ਕਿ ਉਹਨਾਂ ਦੀ ਆਪਾਂ ਦੇਖਭਾਲ ਕਰੀਏ। ਇੱਕ ਬੰਦਾ ਨਿਊਰੋ ਆਈਸੀਯੂ ਜਾਂ ਦੂਜਾ ਇੱਥੇ ਆ, ਉਹਦਾ ਵੀ ਸੀਟੀ ਕਰਾ ਕੇ ਉੱਥੇ ਸ਼ਿਫਟ ਕਰ ਰਹੇ ਆ ਉਹਨਾਂ ਨੂੰ ਤੇ ਡਾਕਟਰਸ ਦੇਖ ਰਹੇ ਆ ਜੀ, ਉਹ ਜੋ ਵੀ ਸਰਜਰੀ ਕਰਨੀ ਪੈਂਦੀ ਉਹਨਾਂ ਦੀ ਲਾਈਫ ਬਚਾਉਣ ਵਾਸਤੇ, ਉਹ ਹਰ ਸੰਭਵ ਕੋਸ਼ਿਸ਼ ਕਰਦੇ ਆ ਜੀ। ਇਹ ਮਤਲਬ ਅਸਹਿ ਦੁੱਖ ਹੈ ਮਾਂ ਬਾਪ ਵਾਸਤੇ। ਤੇ ਉਹ
ਸਰ, ਇਹ ਕਿੱਥੇ ਦੇ ਰਹਿਣ ਵਾਲੇ ਸੀ ਬੇਸਿਕਲੀ ਬੱਚੇ?
ਪਟਿਆਲੇ ਦੇ ਸੀਗੇ ਸਾਰੇ।
ਡਾਕਟਰ, ਕਿੰਨੇ ਕੁ ਬੱਚੇ ਸੀ, ਪਤਾ ਲੱਗਿਆ ਉਸ ਗੱਡੀ 'ਚ ਗੱਡੀ?
ਹਾਂ, 14 ਬੱਚੇ ਕਹਿ ਰਹੇ ਸੀ।
ਡਾਕਟਰ, ਕੀ ਲੱਗਦਾ, 14 ਬੱਚੇ ਇਸ ਤਰ੍ਹਾਂ ਪ੍ਰਾਈਵੇਟ ਗੱਡੀ ਬਿਠਾਣਾ ਇਲੀਗਲ ਨਹੀਂ ਲੱਗਦਾ?
ਉਹ ਦੇਖੋ, ਇਨੋਵਾ ਦੇ ਵਿੱਚ ਜਿਹੜੇ ਬੱਚੇ ਆ, ਉਹ ਮਤਲਬ ਉਹ ਤਾਂ ਇੱਕ ਐਸਪੈਕਟ ਹੋ ਗਿਆ ਨਾ ਜੀ। ਜਿਹੜਾ ਦੂਜਾ ਹੈਗਾ ਵੀ ਜਿਹੜੀ ਨੈਗਲੀਜੈਂਟ ਡਰਾਈਵਿੰਗ ਹੈ, ਉਹ ਕਾਰਨ ਹੈ ਇਹਦਾ। ਉਹ ਮਤਲਬ ਬੱਚੇ ਤਾਂ ਚਲੋ ਬੈਠ ਵੀ ਜਾਂਦੇ ਆ, ਔਰ ਗੱਲ ਤਾਂ ਸਿਰਫ ਜਿਹੜੀ ਓਵਰ ਸਪੀਡਿੰਗ ਦੀ ਔਰ ਖਾਸ ਕਰਕੇ ਜਿਹੜਾ ਟਿੱਪਰ ਵਾਲਾ ਸੀਗਾ।
ਸਰ, ਮੇਰਾ ਇੱਕ ਸਵਾਲ ਹੈ, ਪਿੰਡ ਵਾਲੇ ਲੋਕਾਂ ਨੇ ਕਿਹਾ ਕਿ ਉੱਥੋਂ ਡੇਲੀ 500 ਨਜਾਇਜ਼ ਟਿੱਪਰ ਲੰਘਦਾ ਹੈ। ਅਸੀਂ ਇਹਦੇ ਬਾਰੇ
ਅਸੀਂ ਕੱਲ੍ਹ ਜੀ ਐਕਸੀਅਨ ਸਾਹਿਬ ਨੂੰ ਮਿਲੇ ਸੀ।
ਅਸੀਂ
ਐਕਸੀਅਨ ਸਾਹਿਬ ਦਾ ਕਹਿਣਾ ਹੈਗਾ ਵੀ ਮੈਂ ਇਸ ਤੇ ਕੋਈ
ਯਾਰ, ਖੜ ਜਾ ਇੱਕ ਮਿੰਟ।
ਤਾਂ ਜਾਣਕਾਰੀ ਮੁਤਾਬਕ ਇਹ ਗੱਡੀ ਬਿਪਸ ਸਕੂਲ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਬਾਰੇ ਫਿਲਹਾਲ ਪੁਖਤਾ ਜਾਣਕਾਰੀ ਨਹੀਂ ਮਿਲ ਸਕੀ ਹੈ, ਪਰ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਜ਼ਖਮੀ ਬੱਚਿਆਂ ਨੂੰ ਨੇੜਲੇ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਹੈ। ਉੱਥੇ ਹੀ ਲੋਕਾਂ ਵੱਲੋਂ ਟਿੱਪਰ ਚਾਲਕ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Bureau report, Central Punjab TV.